ਮਿੱਤਰੋ, ਜੇ ਚੰਗੇ ਕੱਟੇ ਦੀ ਭਾਲ ਦੇ ਵਿੱਚ ਆ, ਸੁਧਰੀ ਹੋਈ ਬਰੀਡ ਦਾ ਕੱਟਾ ਲੈਣਾ ਚਾਹੁੰਦੇ ਆ, ਤਾਂ ਫਿਰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਟਿੱਬੀ ਕਲਾਂ ਦੇ ਵਿੱਚ ਖਾਈ ਫੇਮੇ ਕੀ ਤੇ ਮਮਦੋਟ ਸ਼ਹਿਰ ਦੇ ਸੈਂਟਰ ਦਾ ਵਿਚਾਲਾ ਪਿੰਡ ਆ ਮਿੱਤਰੋ ਟਿੱਬੀ ਕਲਾਂ, ਤੇ ਬਾਈ ਦੇ ਕੋਲੇ ਇੱਕ ਕੱਟਾ ਖੜਾ ਦੋਂਦਾ ਮੂੰਹੋਂ ਆ ਬਾਈ। ਦੋ ਮਈਆਂ ਕ੍ਰਾਸ ਹੋਈਆਂ ਹਜੇ ਤੀਕ, ਬਾਈ ਨੇ ਘਰ ਦੀਆਂ ਹੀ ਕਰਾਈਆਂ, ਮਾਂ ਕੋਲੇ ਖੜੀ ਆ। ਪੱਚੀਆਂ ਛੱਬੀਆਂ ਦਿਨਾਂ ਦਾ ਸੂਆ, ਸੋਲਾਂ ਸਤਾਰਾਂ ਕਿਲੋ ਪੀਕ ਲੈਵਲ ਦਾ ਰਿਕਾਰਡ ਦੁੱਧ ਦਾ ਅੱਜ ਵੀ ਤਿਆਰ ਆ ਬਾਈ। ਤੁਸੀਂ ਜੋਕ ਕੇ ਤੋਲ ਕੇ ਖਰੀਦ ਸਕਦੇ ਆ। ਇਹਦਾ ਭਰਾ ਕੋਲੇ ਖੜਾ ਨਿੱਕਾ ਬਾਈ, ਇਹ ਵੀ ਆਪ ਵੀ ਵਾਲੀ ਛਾਣ ਦਾ ਹੀ ਤੇ ਕੱਟਾ ਆਪ ਵੀ ਵਾਲੀ ਛਾਣ ਦਾ। ਇਹ ਵੀ ਭਰਾ ਵੀ ਵਾਲੀ ਛਾਣਾ ਹੁਣ ਤੇ ਆਪ ਵੀ ਵਾਲੀ ਛਾਣ ਦਾ ਕਰਮ ਵਾਲਾ। ਜੇ ਕਿਸੇ ਭਰਾ ਨੇ ਬਈ ਬਰੀਡ ਤੇ ਕੰਮ ਕਰਨ ਦੇ ਲਈ ਕੱਟਾ ਲੈਣਾ, ਤਾਂ ਫਿਰ ਬਈ ਤੁਸੀਂ ਇੱਕ ਵਾਰੀ ਆ ਕੇ ਕੱਟੇ ਦੇ ਦਰਸ਼ਨ ਜ਼ਰੂਰ ਪਾ ਕੇ ਜਾਇਆ ਜੇ। ਪਿਓ ਵਾਲਾ ਪੱਖ, ਮਾਂ ਵਾਲਾ ਪੱਖ, ਭਰਾ ਵਾਲਾ ਪੱਖ, ਸਾਰਾ ਕੁਝ ਤੁਹਾਨੂੰ ਪੂਰਾ ਓਰੀਜਨਲ ਮਿਲੂਗਾ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਹੋਊਗਾ ਵੀਰੇ। ਕੱਟਾ ਹੱਡਾ ਪੈਰਾਂ ਦਾ ਬਹੁਤ ਖੁੱਲਾ ਡੁੱਲਾ। ਜਿਹੜੇ ਭਰਾ ਨੇ ਬਈ ਬਰੀਡ ਮਈਆਂ ਦੇ ਵਿੱਚ ਛੱਡਣਾ, ਗੁੱਜਰ ਭਰਾਵਾਂ ਨੇ ਜਾਂ ਡੈਰੀ ਫਾਰਮ ਭਰਾਵਾਂ ਨੇ ਤਾਂ।